ਫਾੜ ਗਿਆ ਜੈਨ ਸਾਲਿਆ। ਲੱਗਦਾ ਕੈਨ ਵਿੱਚ ਆ ਗਿਆ ਈ ਉਹ ਤੇ ਪੈ ਗਿਆ ਈ ਸਿਆਪਾ, ਤੇ ਭਾਈ ਨੇ ਆਣ ਕੇ ਗਾਲਾਂ ਕੱਢਣੀਆਂ ਤੇ ਕਿਹਦੇ ਗਾਲ ਮਣਾ ਇਹ ਉਹ ਲਾਉਣਾ ਕੋਈ ਜੁਗਾੜ ਫਿਰ। ਆਹ ਟਰਾਲੀ ਦੇ ਨਾ ਮੈਨੂੰ ਕੱਟ ਜਿਹਾ ਲੱਗਣ ਡਿਆ ਵਾ ਤੇ
ਮੈਨੂੰ ਵੀ ਦੱਸ ਦੇਣਾ ਫਿਰ।
ਆਹ ਲੱਗ ਗਿਆ ਈ ਜੁਗਾੜ ਤੇ ਇਹਨੂੰ ਪਸਾਉਣਾ ਮੈਂ ਫਿਰ। ਉਸਤਾਦ ਜੀ, ਮੈਨੂੰ ਨਾ ਟਰਾਲੀ ਦੀ ਥੋੜੀ ਹਵਾ ਘੱਟ ਜੀ ਲੱਗਣ ਦੀ ਆ ਤੇ ਥੋੜੀ ਜਿਹੀ ਬੈਕ ਕਰਿਓ।
ਬੈਕ ਕਰ ਦਿੰਨੇ ਆ, ਵੇਖ ਲੈਨੇ ਆ।
ਚੱਲ।
ਆਹ ਕੀ ਕਰ ਛੜਿਆ ਈ?
ਯਾਰ, ਕੈਨ ਕਿੰਨੇ ਰਾਤਾ ਮਗਰ ਓਏ?
ਲੈ ਤੂੰ ਤੇ ਕੈਨ ਨਵਾਂ ਹੀ ਖਰਾਬ ਕਰ ਛੜਿਆ ਈ ਉਹਦੇ। ਤੇ ਮੈਂ ਹਵਾ ਚੈੱਕ ਕਿਹਾ ਹੀ ਕਰਨੀ ਆ ਤੇ ਤੂੰ ਟਰਾਲੀ ਬੈਕ ਕਰਕੇ ਕੈਨ ਹੀ ਥੱਲੇ ਦੇ ਛੜਿਆ ਈ।
ਓ ਜਾ ਯਾਰ, ਤੂੰ ਵੇਖਿਆ ਹੀ ਨਹੀਂ ਮਗਰ ਮਗਰ ਤਾਂ ਤੂੰ ਕਰਾਉਣ ਡਿਆ ਬੈਕ ਯਾਰ।
ਮੈਂ ਤੇ ਹਵਾ ਕਹਿਣ ਡਿਆ ਚੈੱਕ ਕਰਨੀ, ਤੂੰ ਪਿਛਾਂਹ ਕਰਤੀ, ਥੱਲੇ ਕੈਨ ਹੀ ਦੇ ਛੜਿਆ ਈ।
ਤੇਲ ਤੂਲ ਯਾਰ ਹੁਣ ਕੱਚ ਲਿਆਵਾਂਗੇ ਯਾਰ।
ਭਾਜੀ ਨੇ ਆਣ ਕੇ ਗਾਲਾਂ ਕੱਢਣੀਆਂ, ਨਵੇਂ ਕੈਨ ਦੀ ਤੂੰ ਡੰਡ ਲਾ ਛੜੀ ਆ, ਤੂੰ ਡੀਜ਼ਲ ਕੱਚ ਲਿਆਉਣਾ ਕਰਨਾ ਈ।
ਚੱਲ ਯਾਰ, ਜੋ ਹੋਣਾ ਹੋ ਗਿਆ, ਹੁਣ ਕੀ ਕੀ ਕਰਨਾ ਹੁਣ।
ਨਵਾਂ ਕੈਨ ਪਾੜਦਾ ਤੁਸੀਂ, ਇਹ ਪਿੱਛੇ ਕਿੱਦਾਂ ਆਇਆ ਵਾ ਇਹਦੇ ਟਰੈਕਟਰ ਦੇ?
ਯਾਰ, ਇਹ ਤੇ ਰੂਡਰ ਚ ਰੋਡਰ ਚ ਪਿਆ ਸੀ ਤੇ ਤੂੰ ਮਗਰ ਰਸਤਾ ਯਾਰ।
ਇਹ ਕਿੱਥੋਂ ਪਿਆ?
ਇਹ ਮਗਰ
ਮੈਂ ਤੇ ਹਵਾ ਕਿਹਾ ਸੀ ਚੈੱਕ ਕਰਨੀ ਤੇ ਤੂੰ ਮਗਰ ਚਾੜਤਾ ਵਾ।
ਯਾਰ, ਇਹ ਤੇ ਮੈਂ ਰੂਡਰ ਚ ਵੇਖਿਆ ਸੀ ਪਿਆ ਕੈਨ।
ਨਹੀਂ ਤੇ ਮਗਰ ਕਿੱਦਾਂ ਆ ਗਿਆ ਟਾਇਰਾਂ ਦੇ ਕੈਨ?
ਤੂੰ ਤੇ ਨਹੀਂ ਰਾਤਾ ਕਿਤੇ?
ਵੇਖਿਆ ਓਏ ਵੇਖਿਆ ਹੀ ਨਹੀਂ ਇਹਨੇ ਜਵਾਨ ਨੇ, ਉਦਾਂ ਹੀ ਧੱਕੀ। ਮੈਂ ਕਿਹਾ ਹਵਾ ਚੈੱਕ ਕਰਨੀ ਆ, ਪਛਾਣ ਨੂੰ ਧੱਕ ਛੜੀ।
ਮੈਨੂੰ ਤਾਂ ਯਾਦ ਤੂੰ ਰਾਤਾ ਯਾਰ ਕੈਨ।
ਮੈਂ ਥੋੜਾ ਰੱਖਿਆ।
ਨਹੀਂ, ਪਾੜਿਆ ਕਿੰਨੇ ਆ ਕੈਨ ਉਹਨੇ?
ਪਾੜਿਆ ਤੇ ਸਾਬੀ ਨੇ ਥੱਲੇ ਦੇ ਕੇ ਪਾੜ ਛੜਿਆ ਵਾ।
ਯਾਰ, ਮੈਂ ਤਾਂ ਮਸ਼ੀਨ 'ਚ ਰੱਖਿਆ ਸੀ ਉੱਥੇ।
ਸਾਬੀ ਸਾਬੀ ਨੇ ਪਾੜਿਆ ਵਾ।
ਆਹ ਤੇ ਟਾਇਰ ਥੱਲੇ ਕਿੱਦਾਂ ਆ ਗਿਆ? ਸਾਬੀ ਨੇ ਪਾੜ ਛੜਿਆ ਵਾ।
ਓ ਯਾਰ, ਇਹ ਚ ਕੈਨ ਤੇ ਮੈਨੂੰ ਯਾਦ ਤੂੰ ਪਾੜਿਆ ਵਾ ਯਾਰ।
ਮੈਂ।